ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਤੇ ਤਰੱਕੀਆਂ ਬਖਸ਼ੇ। ਤੇ ਇੱਥੇ ਸੀ ਸਵੇਰ ਸਵੇਰ ਦਾ ਮਾਰਨਿੰਗ ਦਾ ਟਾਈਮ ਛੇ ਵਜੇ ਸੀ ਹਨਾ। ਇਹਨੂੰ ਮੈਂ ਉਠਾਨੀ ਹੁੰਦੀ ਹਾਂ ਛੇ ਵਜੇ ਹਾਰਦਿਕ ਨੂੰ, ਤੇ ਇਹਨੂੰ ਉਠਾਉਣਾ ਸਵੇਰੇ ਦੀ ਹਨਾ, ਮਤਲਬ ਨੀਂਦ ਪੱਟਣੀ ਕਹਿ ਲਓ ਹਨਾ, ਬਹੁਤ ਮੁਸ਼ਕਿਲ ਹੁੰਦੀ ਹੈਗੀ ਆ। ਸੌ ਟਾਲੇ ਬਾਲੇ ਲਾਉਣੇ ਹੁੰਦੇ ਆ, ਤੇ ਇੱਥੇ ਇਹਦੇ ਪਾਪਾ ਵੀ ਨਾਲ ਪਏ ਹੁੰਦੇ ਆ, ਤੇ ਉਹ ਕਹਿ ਦਿੰਦੇ ਆ ਵੀ ਮੈਨੂੰ ਡਿਸਟਰਬ ਕਰ ਰਹੇ ਆ ਹਨਾ ਤੁਸੀਂ। ਤੇ ਇਹ ਇਹਦੀ ਆਦਤ ਹੈ ਸਵੇਰੇ ਸਵੇਰੇ ਨਾ ਇਹਨੇ ਕਾਰਟੂਨ ਵਗੈਰਾ ਤੇ ਟੀ ਵੀ ਜ਼ਰੂਰ ਲਾਉਣਾ ਹੁੰਦਾ ਹੈ ਨਾ, ਤੇ ਫੇਰ ਹੀ ਇਹਦੇ ਕੁਛ ਨਾ ਕੁਛ ਲੰਘਦਾ ਹੈ ਨਾ। ਤੇ ਇਹਦੇ ਲਈ ਮੈਂ ਸਵੇਰੇ ਬਣਾਉਂਦੀ ਹੈਗੀ ਹਾਂ ਦੁੱਧ, ਇੱਕ ਅੱਧਾ ਬਿਸਕਿਟ ਲੈ ਲੈਂਦਾ ਹੈਗਾ ਜਾਂ ਬ੍ਰੈਡ ਲੈ ਲੈਂਦਾ ਹੈਗਾ। ਕਦੇ ਕਦੇ ਇਹ ਕਹਿ ਦਿੰਦਾ ਮੈਂ ਦੁੱਧ ਵਗੈਰਾ ਨਹੀਂ ਲੈਣਾ, ਫੇਰ ਮੈਂ ਉਹਨੂੰ ਮਤਲਬ ਨਵਾ ਨਵੂ ਕੇ ਰੋਟੀ ਖਵਾ ਦਿੰਦੀ ਹੁੰਦੀ ਹਾਂ। ਬਸ ਇੱਕ ਮਸਾਂ ਹੀ ਲੰਘਦੀ ਹੈ ਸਵੇਰੇ ਹੈ ਨਾ, ਛੋਟੀ ਜਿਹੀ ਬਸ ਦੋ ਚਾਰ ਬਾਈਟ ਜਿਹੀਆਂ ਲੈਂਦਾ। ਅਤੇ ਸਵੇਰੇ ਸਵੇਰੇ ਮੇਰੀ ਆਦਤ ਹੈ, ਮੈਂ ਉੱਠ ਕੇ ਪੰਜ ਵਜੇ ਜਿਵੇਂ ਉੱਠਦੀ ਹਾਂ, ਸਾਢੇ ਕੁ ਪੰਜ ਦੇ ਕਰੀਬ ਮੈਂ ਗੁਰਬਾਣੀ ਜਿਵੇਂ ਅੰਮ੍ਰਿਤਸਰ ਸਾਹਿਬ ਤੋਂ ਹੈ ਨਾ ਕੀਰਤਨ ਚੱਲਦਾ ਹੈ ਨਾ, ਗੁਰਬਾਣੀ ਚੱਲਦੀ ਹੈ, ਮੇਰੀ ਆਦਤ ਹੁੰਦੀ ਹੈ ਮੈਂ ਮੈਂ ਉਹਦੇ 'ਤੇ ਟੀ ਵੀ ਲਾ ਲੈਣਾ ਹੁੰਦਾ ਵੀ ਚਲੋ ਤੁਰੇ ਫਿਰਦਿਆਂ ਦੇ ਕੁਛ ਤਾਂ ਆਪਣੇ ਕੰਨ 'ਚ ਪੈਂਦੀ ਹੈਗੀ ਆ ਹੈ ਨਾ। ਕਦੇ ਆਪਾਂ ਵੀ ਉਹਨਾਂ ਦੀ ਨਾਲ ਨਾਲ ਆਪਾਂ ਵੀ ਬੋਲਣ ਲੱਗ ਜਾਂਦੇ ਹਾਂ ਹੈ ਨਾ, ਪਾਠ ਕਰਨ ਲੱਗ ਜਾਂਦੇ ਹਾਂ ਤੁਰੇ ਫਿਰਦੇ। ਮਤਲਬ ਆਪਣਾ ਤਾਂ ਮਨ ਇੰਨਾ ਭੜਕਦਾ ਵੀ ਆਪਾਂ ਤਾਂ ਕਦੇ ਹੀ ਮਤਲਬ ਲੱਗਦੇ ਹੈਗੇ, ਚਲੋ ਜਿੰਨਾ ਵੀ ਹੈ ਨਾ ਆਪਣਾ ਮਨ ਉੱਧਰ ਹੁੰਦਾ ਹੈਗਾ। ਕਈ ਵਾਰੀ ਹੁੰਦਾ ਵੀ ਕੋਈ ਤੁਕ ਐਸੀ ਆਪਣੇ ਕੰਨ 'ਚ ਪੈ ਜਾਂਦੀ ਹੈ ਵੀ ਆਪਾਂ ਸਾਰਾ ਦਿਨ ਉਹਨੂੰ ਰਿਪੀਟ ਕਰਦੇ ਹਾਂ ਹੈ ਨਾ। ਅਤੇ ਨਾਲ ਨਾਲ ਇੱਥੇ ਮੈਂ ਇਹਨੂੰ ਚਾਹ ਪਿਆ ਕੇ ਜਿਹੜੇ ਦਸ ਕੁ ਮਿੰਟ ਹੁੰਦੇ, ਮੈਨੂੰ ਐਂ ਹੁੰਦਾ ਵੀ ਜੇ ਮੈਂ ਚਲੀ ਗਈ ਕਿਚਨ ਵਗੈਰਾ 'ਚ ਜਾਂ ਮੈਂ ਝਾੜੂ ਕੱਢਣ ਲੱਗੀ ਤਾਂ ਇਹਨੇ ਫਿਰ ਸੌ ਜਾਣਾ ਹੈ ਨਾ। ਅਤੇ ਮੈਂ ਇੱਥੇ ਨਾਲ ਨਾਲ ਲੱਗ ਜਾਂਦੀ ਹੁੰਦੀ ਹਾਂ, ਦਸ ਕੁ ਮਿੰਟ ਐਕਸਰਸਾਈਜ਼ ਕਰ ਲੈਂਦੀ ਹਾਂ ਹੈ ਨਾ, ਜੋਗਿੰਗ ਵਗੈਰਾ ਹੋ ਗਈ ਜਾਂ ਕੁਛ ਵੀ ਹੋ ਗਿਆ, ਕਿਉਂਕਿ ਮੇਰੇ ਸ਼ੋਲਡਰ ਪੇਨ ਬਹੁਤ ਹੋ ਰਹੀ ਸੀ ਕੁਛ ਕੁ ਦਿਨ ਪਹਿਲਾਂ। ਮੈਨੂੰ ਲੱਗਦਾ ਸੀ ਜਿਵੇਂ ਮੇਰੇ ਸਰਵਾਈਕਲ ਹੋ ਗਈ ਹੁੰਦੀ ਹੈ ਹੈ ਨਾ, ਅਤੇ ਨੈਕ ਪੇਨ ਜਿਵੇਂ ਹੁੰਦੀ ਸੀ, ਚੱਕਰ ਆਉਂਦੇ ਸੀਗੇ, ਅਤੇ ਉਹ ਥੋੜ੍ਹੀ ਵੀਕਨੈਸ ਵੀ ਸੀ ਟਾਈਫਾਇਡ ਦੀ। ਮੈਂ ਟਾਈਫਾਇਡ ਦੀ ਹੋਰ ਵੀ ਮਤਲਬ ਡਾਕਟਰ ਬਦਲ ਕੇ ਮੈਡੀਸਨ ਲਈ, ਚਲੋ ਉਹ ਮੈਡੀਸਨ ਦਾ ਬੈਨੀਫਿਟ ਤਾਂ ਹੋ ਗਿਆ ਵੀ ਚੱਕਰ ਵਗੈਰਾ ਮੇਰੇ ਖਤਮ ਹੋ ਗਏ ਹੈ ਨਾ। ਅਤੇ ਇੱਥੇ ਮੈਂ ਦਸ ਕੁ ਮਿੰਟ ਲੱਗਦੇ ਹੈਗੇ ਮੈਨੂੰ, ਮੈਂ ਐਕਸਰਸਾਈਜ਼ ਵਗੈਰਾ ਸਟ੍ਰੈਚਿੰਗ ਵਗੈਰਾ ਕਰ ਲੈਂਦੀ ਹੁੰਦੀ ਹਾਂ ਹੈ ਨਾ, ਦੋ ਕੁ ਮਿੰਟ ਜਿਵੇਂ ਚਲੋ ਪੰਜ ਕੁ ਮਿੰਟ ਕਹਿ ਲਓ ਬਰੀਥਿੰਗ ਵਾਲੀ ਕਰ ਲਈ। ਪਰ ਮਤਲਬ ਵੀਕਲੀ ਪੂਰਾ ਤਾਂ ਨਹੀਂ ਹੁੰਦੀ ਹੈਗੀ, ਵਿੱਚੋਂ ਜਿਵੇਂ ਸੈਟਰਡੇ ਸੰਡੇ ਕਈ ਵਾਰੀ ਨਹੀਂ ਵੀ ਹੁੰਦੀ, ਸੰਡੇ ਨੂੰ ਆਪਣਾ ਸ਼ਡਿਊਲ ਬਦਲਿਆ ਹੁੰਦਾ ਹੈ ਨਾ, ਵੀ ਜਿਵੇਂ ਐਤਕੀ ਛੁੱਟੀਆਂ ਬਹੁਤ ਆ ਗਈਆਂ, ਛੁੱਟੀ ਵਾਲੇ ਦਿਨ ਸ਼ਡਿਊਲ ਚੇਂਜ ਹੀ ਹੁੰਦਾ ਵੀ ਲੇਟ ਹੀ ਉੱਠੀਦਾ ਹੈ ਨਾ, ਘੰਟਾ ਕੁ ਤਾਂ ਲੇਟ ਹੋ ਹੀ ਜਾਂਦੇ ਹਾਂ, ਛੇ ਸਵਾ ਛੇ ਵਜੇ ਉੱਠਦੇ ਹਾਂ। ਅਤੇ ਡੇਲੀ ਦੇ ਹਿਸਾਬ ਨਾਲ ਜਦੋਂ ਸਕੂਲ ਜਾਣਾ ਹੁੰਦਾ ਜਵਾਕਾਂ ਦੇ, ਉਦੋਂ ਪੰਜ ਵਜੇ ਉੱਠ ਜਾਂਦੇ ਹਾਂ ਹੈ ਨਾ। ਅਤੇ ਇਸ ਤੋਂ ਬਾਅਦ ਇਹ ਕੁਛ ਨਾ ਕੁਛ ਖਾਂਦਾ ਹੈਗਾ, ਖਾ ਕੇ ਫੇਰ ਇਹ ਨਹਾਉਣ ਜਾਂਦਾ, ਕਿਉਂਕਿ ਉਦੋਂ ਨੂੰ ਸ ਛੇ ਵਜੇ ਦੀਦੀ ਅਤੇ ਯਸ਼ੂ ਹੈ ਨਾ, ਦੋਨੋਂ ਨਹਾ ਕੇ ਉਹ ਵਿਹਲੇ ਹੋ ਜਾਂਦੇ ਹੈਗੇ ਆ। ਉਹ ਸਾਢੇ ਛੇ ਵਜੇ ਵਾਸ਼ਰੂਮ ਵਿਹਲਾ ਹੁੰਦਾ ਹੈ ਨਾ। ਜੁਆਇੰਟ ਫੈਮਿਲੀ 'ਚ ਥੋੜ੍ਹਾ ਜਿਹਾ ਇਹ ਹੋ ਜਾਂਦਾ ਹੈ ਨਾ। ਵੈਸੇ ਤਾਂ ਵਾਸ਼ਰੂਮ ਚਲੋ ਦੋ ਹੈਗੇ ਉੱਪਰ, ਪਰ ਕੋਈ ਨਹੀਂ ਜਾਂਦਾ ਹੈਗਾ ਉੱਪਰਲੇ ਬਾਥਰੂਮਾਂ 'ਚ ਨਾ। ਪਾਣੀ ਪੂਣੀ ਉੱਥੇ ਬਾਥਰੂਮ 'ਚ ਸਪਲਾਈ ਬੰਦ ਕੀਤੀ ਹੈ, ਇਕੱਲੀ ਫਲੱਸ਼ ਵਾਲੀ ਸਾਈਡ ਹੀ ਹੈ, ਪਰ ਫਿਰ ਵੀ ਉੱਥੇ ਕੋਈ ਨਹੀਂ ਜਾਂਦਾ ਉੱਪਰ।
ਤੇ ਦੇਖੋ ਜੀ, ਇਹ ਦੇਖਦਾ ਇਹੋ ਜਿਹੇ ਕਾਰਟੂਨ ਹਨਾ, ਐਨੀਮਲ ਵਾਲੇ ਜਾਂ ਕੁਛ ਵੀ ਹਨਾ। ਤੇ ਇਹ ਟਾਈਮ ਹੀ ਹੁੰਦਾ ਹਨਾ, ਹੁਣ ਆਪਾਂ ਨੂੰ ਇਹ ਚੀਜ਼ਾਂ ਜਿਹੜੀਆਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਤੇ ਇੱਥੇ ਮੈਂ ਬਣਾ ਰਹੀ ਸੀ shake ਇਹਨਾਂ ਲਈ ਹਨਾ, shake ਬਣਾਉਣੀ ਹੈ ਜਾਂ ਸਮੂਦੀ ਬਣਾਉਣੀ ਹੈਗੀ ਹੈ ਜਿਵੇਂ ਹਨਾ। ਤੇ ਇਹ ਹੁੰਦਾ protein shake, full of protein. ਇਹਦੇ ਵਿੱਚ ਕੀ ਕੀ ਐਡ ਕੀਤਾ ਹੁੰਦਾ? ਸਭ ਤੋਂ ਪਹਿਲਾਂ ਮੈਂ ਦੱਸਦੀ ਹਾਂ ਤੁਹਾਨੂੰ, ਚਨੇ ਤੇ ਅਲਸੀ, ਥੋੜ੍ਹਾ ਜਿਹਾ ਅੱਧਾ ਕੁ ਚਮਚ ਜਿਵੇਂ ਕਹਿ ਲਓ ਹਨਾ, ਚੌਥਾਈ ਕੀ ਕਹਿ ਲਓ ਹਨਾ, ਕੋਈ ਵੀ ਫਰੂਟ, ਮਤਲਬ ਅੱਜ ਜਿਵੇਂ ਮੈਂ ਐਪਲ ਪਾਇਆ ਹਨਾ, ਕਦੇ ਬਨਾਨਾ ਵੀ ਹੁੰਦਾ, ਜੋ ਵੀ ਆਪਾਂ ਦੁੱਧ ਦੇ ਵਿੱਚ ਐਡ ਕਰ ਸਕਦੇ ਹੈਗੇ ਆ। ਥੋੜ੍ਹਾ ਜਿਹਾ ਦੁੱਧ ਹੁੰਦਾ ਬਸ, ਅੱਧੀ ਕੁ ਕੌਲੀ ਦੁੱਧ ਪਾਇਆ ਹੁੰਦਾ ਵੀ। ਇਹਦੇ ਵਿੱਚ ਮੇਰਾ ਡਰਾਈ ਫਰੂਟ ਭਿਉਂਤਾ ਹੁੰਦਾ ਰਾਤ ਵਾਲਾ ਹਨਾ, ਉਹ ਹੋ ਜਾਂਦਾ ਹੈਗਾ। ਡਰਾਈ ਫਰੂਟ ਦੇ ਵਿੱਚ ਅਖਰੋਟ ਹੋ ਗਏ ਹਨਾ, ਮੁਨੱਕਾ ਹੋ ਗਿਆ, ਜਿਵੇਂ ਬਦਾਮ ਹੋ ਗਏ, ਸਰਦੀ 'ਚ ਅੰਜੀਰ ਵੀ ਜਿਵੇਂ ਨਾਲ ਐਡ ਹੁੰਦੀ ਸੀਗੀ ਮੁੱਠੀ ਭਰ, ਉਹ ਹੋ ਗਿਆ ਹਨਾ, ਪੰਜ ਪੰਜ ਛੇ ਛੇ ਦਾਣੇ ਜਿਵੇਂ ਹੁੰਦੇ ਆ ਹਨਾ। ਤੇ ਵਿੱਚ ਮੈਂ ਓਟਸ ਪਾ ਦਿੰਦੀ ਹੈਗੀ ਆ ਹਨਾ, ਤੇ ਕਦੇ ਕਦੇ ਚੀਆ ਸੀਡ ਵੀ ਐਡ ਕੀਤਾ ਜਾਂਦਾ ਹੈਗਾ। ਇਹ ਸਾਰਾ ਕੁਛ ਪਾ ਕੇ ਤੇ ਇਹਨਾਂ ਮਤਲਬ shake ਬਣਾਉਣਾ ਹੁੰਦਾ, ਸਮੂਦੀ ਹਨਾ। ਸਵੇਰੇ ਸਵੇਰੇ ਚਾਹ ਨਹੀਂ ਪੀਂਦੇ ਹੈਗੇ ਤੇ ਸਮੂਦੀ ਲੈਂਦੇ ਹੈਗੇ ਆ, ਜਾਂ ਇਹ ਲੈਂਦੇ ਹੈਗੇ ਆ ਕੋਈ ਨਾਲ ਫਰੂਟ ਲੈ ਲੈਂਦੇ ਆ। ਜੇ ਜ਼ਿਆਦਾ ਭੁੱਖ ਲੱਗੀ ਹੋਵੇ ਤਾਂ ਨਾਲ ਫਰੂਟ ਵੀ ਮੈਂ ਐਡ ਕਰ ਦਿੰਦੀ ਹੈਗੀ ਆ। ਤੇ ਬਸ ਇਹਨੂੰ ਦੋ ਚਾਰ ਗੇੜਿਆਂ 'ਚ ਹੀ ਇਹ ਬਣ ਜਾਂਦਾ ਹੈਗਾ ਹਨਾ। ਤੇ ਟੇਸਟੀ ਤਾਂ ਇਹ ਬਹੁਤ ਜ਼ਿਆਦਾ ਹੁੰਦਾ। ਪਹਿਲਾਂ ਮੈਂ ਵੀ ਲੈਂਦੀ ਸੀਗੀ ਵੀ ਮੇਰੇ ਜਿਵੇਂ ਪਿਗਮੈਂਟੇਸ਼ਨ ਦੀ ਪ੍ਰੋਬਲਮ ਸੀਗੀ, ਪਰ ਮੈਂ ਤੋਂ ਖੁਦ ਲਈ ਇੰਨੇ ਐਫਰਟ ਨਹੀਂ ਹੁੰਦੇ ਤੇ ਇਹਨਾਂ ਲਈ ਤਾਂ ਫਿਰ ਮੈਨੂੰ ਕਰਨੇ ਹੀ ਪੈਂਦੇ ਆ ਹਨਾ। ਬਹੁਤ ਜ਼ਿਆਦਾ ਡਾਈਟ ਦਾ ਇਹਨਾਂ ਦੀ ਤਾਂ ਧਿਆਨ ਰੱਖਣਾ ਪੈਂਦਾ ਹੈ ਨਾ ਜਦੋਂ ਦੇ ਬਿਮਾਰ ਹੋਏ ਆ। ਪਹਿਲਾਂ ਤਾਂ ਇਹ ਹੁੰਦਾ ਵੀ ਜੋ ਮਰਜ਼ੀ ਅਗਲਾ ਹਨਾ ਖਾਈ ਜਾਵੇ, ਜਦੋਂ ਇੱਕ ਵਾਰੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਮੋੜ ਆ ਜਾਂਦਾ ਤੇ ਫਿਰ ਆਪਾਂ ਨੂੰ ਖਾਣਾ ਪੀਣਾ ਸਾਰਾ ਸ਼ਡਿਊਲ ਆ ਜਿਹੜਾ ਉਹ ਚੇਂਜ ਹੋ ਜਾਂਦਾ ਇੱਕਦਮ। ਤੇ ਇਹਦਾ ਕਲਰ ਤੁਹਾਨੂੰ ਮੈਂ ਦਿਖਾਉਣੀ ਆ, ਐਵੇਂ ਦਾ ਬਣ ਜਾਂਦਾ ਹੈਗਾ ਬਰਾਊਨ ਜਿਹਾ ਹਨਾ। ਕਲਰ ਤਾਂ ਕੋਈ ਬਾਹਲਾ ਸੋਹਣਾ ਨਹੀਂ ਲੱਗਦਾ ਦੇਖਣ ਦੇ ਵਿੱਚ, ਤੇ ਖਾਣ 'ਚ ਇਹ ਮਤਲਬ ਪੀਣ ਦੇ ਵਿੱਚ ਕਹਿ ਲਓ ਹਨਾ ਬਹੁਤ ਟੇਸਟੀ ਹੁੰਦੀ ਹੈ। ਜੇ ਥੋੜ੍ਹਾ ਹਾਰਡ ਲੱਗਦਾ ਹੈਗਾ ਤਾਂ ਮੈਂ ਹੋਰ ਦੁੱਧ ਪਾ ਦਿੰਦੀ ਹਾਂ ਜਾਂ ਪਾਣੀ ਵੀ ਐਡ ਕਰ ਦਿੰਦੀ ਹੁੰਦੀ ਹਾਂ ਕਈ ਵਾਰੀ ਵੀ ਜ਼ਿਆਦਾ ਦੁੱਧ, ਜਿਵੇਂ ਕਹਿੰਦੇ ਦੁੱਧ ਜ਼ਿਆਦਾ ਨਾ ਪਾਓ। ਇਹੋ ਜਿਹਾ ਇਹਦਾ ਕਲਰ ਹੁੰਦਾ ਹੈ ਹਨਾ। ਤੇ ਇੱਥੇ ਦੁਪਹਿਰ ਦਾ ਹੋ ਗਿਆ ਸੀ ਵੇਲਾ ਹਨਾ, ਤੇ ਮੇਰੇ ਮੰਮੀ ਹਰੇ ਆਏ ਸੀ ਅੱਜ ਮੇਰੇ ਔਰ ਮੰਮੀ ਦੇ ਪੇਕਿਆਂ ਵਾਲੇ। ਅੱਗੇ ਮੈਂ ਹੱਸਦੀ ਸੀਗੀ ਵੀ ਮੰਮੀ ਤੇ ਮੇਰੇ ਪੇਕਿਆਂ ਵਾਲੇ ਨੇ ਵਾਰੀ ਬੰਨ੍ਹ ਲਈ ਹਨਾ, ਪਹਿਲਾਂ ਦੁਪਹਿਰੇ ਉਹ ਆਏ ਤੇ ਸ਼ਾਮ ਨੂੰ ਮਾਮੀ ਜੀ ਹਰੇ ਆ ਗਏ ਹਨਾ। ਤੇ ਇੱਥੇ ਬੈਠੇ ਹੋਏ ਸੀ ਮੇਰਾ ਬ੍ਰਦਰ ਤੇ ਮੇਰੀ ਭਰਜਾਈ ਤੇ ਮੇਰੇ ਮੰਮੀ ਬੈਠੇ ਸੀਗੇ, ਤੇ ਇੱਧਰ ਬੈਠੀ ਮੈਂ ਉਹਨਾਂ ਨਾਲ ਗੱਲਾਂ ਬਾਤਾਂ ਕਰਦੀ ਸੀ ਤੇ ਚਾਹ ਪਾਣੀ ਉਹ ਪੀਂਦੇ ਸੀਗੇ ਹਨਾ। ਤੇ ਕਾਫੀ ਹਾਸਾ ਠੱਠਾ ਜਿਹਾ ਹੋ ਰਿਹਾ ਸੀ। ਮੈਂ ਕੁੜਤੇ ਲਿਆਈ ਸੀਗੀ ਹਨਾ, ਕੁੜਤੇ ਦੇਣ ਲੱਗ ਗਈ। ਪਹਿਲਾਂ ਮੈਂ ਆਪਦੇ ਬ੍ਰਦਰ ਨਾਲ ਪੈਂਟ ਸ਼ਰਟ ਦਿਖਾਉਣ ਲੱਗ ਗਈ, ਤੇ ਉਹਨੂੰ ਇੱਕ ਪਸੰਦ ਆਇਆ ਸੀ ਕਲਰ ਹੈ ਨਾ, ਤੇ ਉਹਨੇ ਸੀਨੀ ਦੇਣੀ ਸੀਗੀ। ਬਸ ਉਹੀ ਹੁੰਦਾ ਵੀ ਉਹ ਰਾਇ ਲੈ ਰਿਹਾ ਸੀਗਾ ਵੀ ਉਹਨੇ ਕੱਪੜੇ ਸੀ ਦੇਣ ਜਾਣਾ ਸੀ। ਉਹ ਮਾਰਕੀਟ 'ਚੋਂ ਆਏ ਸੀ ਇਹ, ਤੇ ਉੱਥੋਂ ਕੱਪੜੇ ਲਿਆਏ ਸੀਗੇ, ਤੇ ਉਹ ਹੱਸਦੇ ਪਏ ਸੀ ਇੱਥੇ ਮੇਰੀ ਭਰਜਾਈ ਨੂੰ ਵੀ ਤੂੰ ਕਲਰ ਦੱਸਦੀ ਨਹੀਂ ਹੈਗੀ। ਉਹ ਕਹਿੰਦੀ ਵੀ ਮੈਨੂੰ ਬਿਲਕੁਲ ਹੀ ਨਹੀਂ ਪਤਾ ਲੱਗਦਾ ਵੀ ਕਿਵੇਂ ਦਾ ਕਲਰ ਹੈ ਜਿਹੜਾ ਪਾਉਣਾ ਚਾਹੀਦਾ ਹੈ ਨਾ, ਜਾਂ ਕਿਵੇਂ ਜੈਂਟਸ ਪਾਉਂਦੇ ਹੈਗੇ ਆ। ਐਕਚੁਅਲੀ ਵੀ ਪਹਿਲਾਂ ਵੀ ਇਹ ਹੁੰਦਾ ਸੀਗਾ ਵੀ ਸਾਰੇ ਘਰ ਦੀ ਸ਼ੋਪਿੰਗ ਜਿਵੇਂ ਮੈਂ ਕਰਦੀ ਸੀ, ਮੇਰੇ ਬ੍ਰਦਰ ਨੇ ਕੱਪੜੇ ਲੈਣੇ ਤਾਂ ਅਸੀਂ ਰਾਇ ਨਾਲ ਹੀ ਲੈਂਦੇ ਹੁੰਦੇ ਸੀ, ਵੀ ਉਹ ਜਿਵੇਂ ਇਕੱਲਿਆਂ ਨੂੰ ਜਮਾਂ ਪਤਾ ਹੀ ਨਹੀਂ ਲੱਗਦਾ ਹੈ ਨਾ, ਤੇ ਦੋਵਾਂ ਦੀ ਜਦੋਂ ਰਾਇ ਬਣ ਜਾਂਦੀ ਹੁੰਦੀ ਸੀ, ਮੈਚਿੰਗ ਮੂਚਿੰਗ ਜਿਹੀ ਦਾ ਮੈਨੂੰ ਉਦੋਂ ਪਤਾ ਲੱਗਣ ਲੱਗ ਪਿਆ ਸੀ ਵੀ ਜੈਂਟਸ ਨਹੀਂ ਤਾਂ ਜੈਂਟਸ ਦੀ ਜਿਹੜੀ ਸ਼ੋਪਿੰਗ ਕਰਨੀ ਆਪਾਂ ਨੂੰ ਬਹੁਤ ਟਫ ਲੱਗਦੀ ਆ ਹੈ ਨਾ, ਵੀ ਸੌਖਾ ਕੰਮ ਨਹੀਂ ਹੁੰਦਾ। ਤੇ ਬਾਕੀ ਇਹਨੂੰ ਮੇਰੀ ਸਿਲੈਕਟ ਕੀਤੀ ਪਸੰਦ ਵੀ ਆ ਜਾਂਦੀ ਹੈਗੀ ਹੈ। ਮੇਰੇ ਹਸਬੈਂਡ ਨੂੰ ਛੇਤੀ ਮੇਰੀ ਸਿਲੈਕਟ ਕੀਤੀ ਪਸੰਦ ਨਹੀਂ ਆਉਂਦੀ ਹੁੰਦੀ, ਉਹਦੇ ਲਈ ਮੈਂ ਸ਼ੋਪਿੰਗ ਬਹੁਤ ਘੱਟ ਕਰਦੀ ਹਾਂ, ਕਿਉਂਕਿ ਉਹ ਬਹੁਤ ਨਖਰੇ ਮਾਰਦੇ ਆ ਵੀ ਇਹ ਐਵੇਂ ਲਿਆਂਦੀ, ਇੱਥੋਂ ਲੂਜ਼ ਆ, ਇੱਥੋਂ ਟਾਈਟ ਹੈ, ਇਹਦਾ ਕਲਰ ਨਹੀਂ ਸੋਹਣਾ, ਬਹੁਤ ਮਤਲਬ ਇਹ ਕਿੰਤੂ ਪਰੰਤੂ ਕਰਦੇ ਹੈਗੇ ਆ ਉਹ। ਤੇ ਇਹ ਨਹੀਂ ਕਰਦਾ ਹੈਗਾ, ਇਹਦੀ ਮਤਲਬ ਠੀਕ ਹੈ, ਸਿਲੈਕਸ਼ਨ ਛੇਤੀ ਹੋ ਜਾਂਦੀ ਹੈ ਹੈ ਨਾ ਚੀਜ਼ ਦੀ। ਇੱਥੇ ਆ ਗਏ ਸੀਗੇ ਬਈ ਮੰਮੀ ਦੇ ਭਰਾ ਭਰਜਾਈ ਦੀ ਵਾਰੀ ਹੈ ਨਾ। ਮਾਮਾ ਜੀ ਇਹ ਬੈਠੇ ਆ ਪਿੰਕ ਸੂਟ ਵਾਲੇ ਮਾਮੀ, ਤੇ ਇੱਧਰ ਪੱਗ ਵਾਲੇ ਮਾਮਾ ਜੀ, ਤੇ ਮਾਮਾ ਜੀ ਦੇ ਨਾਲ ਉੱਧਰਲੀ ਸਾਈਡ ਬੈਠੇ ਆ ਮਾਸੀ ਜੀ। ਤੇ ਇਹ ਗਏ ਸੀ ਪਿੰਡ ਸਾਡੇ ਹੈ ਨਾ, ਮਤਲਬ ਅਸੀਂ ਤਾਂ ਸ਼ਹਿਰ 'ਚ ਰਹਿੰਦੇ ਹਾਂ, ਜਿਵੇਂ ਮੰਮੀ ਦੀਆਂ ਭੈਣਾਂ ਪਿੰਡ 'ਚ ਆ ਜਿਵੇਂ ਹੈ ਨਾ, ਜਿੱਥੋਂ ਅਸੀਂ ਬਿਲੋਂਗ ਕਰਦੇ ਹਾਂ। ਉੱਥੇ ਉਹਨਾਂ ਦੀ ਨੂੰਹ ਜਿਹੜੀ ਵੱਡੀ ਮਾਸੀ ਦੀ, ਉਹ ਫੋਰਨ ਜਾ ਰਹੇ ਸੀ, ਤੇ ਉਹਨਾਂ ਨੂੰ ਮਾਮਾ ਜੀ ਦੀ ਬੇਟੀ ਉਹਨਾਂ ਨਾਲ ਜਾ ਰਹੀ ਸੀਗੀ ਹੈ ਨਾ, ਆਸਟ੍ਰੇਲੀਆ ਜਾ ਰਹੀ ਸੀ, ਉਹਨਾਂ ਨੂੰ ਚੜ੍ਹਾ ਕੇ ਆਏ ਸੀ। ਤੇ ਇਹਨਾਂ ਨੇ ਸਰਪ੍ਰਾਈਜ਼ ਦਿੱਤਾ, ਮਾਮਾ ਜੀ ਨੇ ਲਈ ਸੀਗੀ ਨਵੀਂ ਗੱਡੀ, ਨਵੀਂ ਕਾਰ ਹੈ ਨਾ। ਇਹ ਕਢਾ ਕੇ ਲਿਆਏ ਸੀ ਕਿ, ਤੇ ਨਾਮ ਤਾਂ ਇਹਦਾ ਬਸ ਮੈਨੂੰ ਬਾਹਲਾ ਪਤਾ ਨਹੀਂ ਹੁੰਦਾ, G ten ਹੈ। ਤੇ ਇਹ ਆਈ ਹੋਣੀ ਹੈਗੀ ਹੈ ਤਕਰੀਬਨ ਅੱਠ ਲੱਖ ਦੀ ਨੇੜੇ ਤੇੜ ਹੈ ਨਾ, ਨਵੀਂ ਕਢਾਈ ਹੈ ਜਿਵੇਂ। ਤੇ ਫਿਰ ਅਸੀਂ ਇੱਥੇ ਮੰਮੀ ਗਿਫਟ ਦਿੰਦੇ ਹੁੰਦੇ ਜਿਵੇਂ ਆਪਦੇ ਭਰਾ ਨੂੰ ਹੈ ਨਾ, ਕੋਈ ਨਵੀਂ ਚੀਜ਼ ਲੈ ਕੇ ਆਉਂਦਾ, ਤੇ ਮੰਮੀ ਨੇ ਉਹਨਾਂ ਨੂੰ ਕੱਪੜੇ ਦਿੱਤੇ ਹੈ ਨਾ ਮਾਮਾ ਮਾਮੀ ਨੂੰ, ਤੇ ਮਾਸੀ ਜੀ ਉਹਨਾਂ ਦੇ ਨਾਲ ਅੱਗੇ ਜਾ ਰਹੇ ਸੀਗੇ ਹੈ ਨਾ ਮਾਮਾ ਜੀ ਨਾਲ। ਕੁਛ ਕੁ ਟਾਈਮ ਉਹ ਸਾਡੇ ਕੋਲ ਰੁਕੇ, ਪਿੱਛੋਂ ਆਏ ਸੀਗੇ, ਮਤਲਬ ਉਹਨਾਂ ਨੂੰ ਚੜ੍ਹਾ ਕੇ ਆਏ ਸੀਗੇ ਜਿਵੇਂ ਉਹ ਮਾਸੀ ਦੀ ਨੂੰਹ ਸਾਡੀ ਦੀ, ਤੇ ਉਹ ਜਾ ਰਹੇ ਸੀਗੇ ਆਸਟ੍ਰੇਲੀਆ ਹੈ ਨਾ, ਨਾਲ ਇਹਨਾਂ ਦੀ ਮਾਮਾ ਜੀ ਦੀ ਬੇਟੀ ਸੀ, ਉਹ ਤਿੰਨ ਜਣੇ ਸੀਗੇ। ਤੇ ਉੱਥੋਂ ਆਏ ਸੀ ਪਿੰਡੋਂ, ਤੇ ਉਹ ਇੱਧਰ ਆ ਗਏ ਸੀਗੇ ਸਾਡੇ ਕੋਲੇ ਸਰਪ੍ਰਾਈਜ਼ ਦੇਣ। ਤੇ ਖੈਰ ਮੈਂ ਔਰ ਮੇਰਾ ਬੇਟਾ ਹੀ ਸ਼ਾਮ ਨੂੰ ਘਰੇ ਸੀਗੇ ਉਸ ਟਾਈਮ, ਦੀਦੀ ਹੋਰੇ ਤਾਂ ਹੈ ਨਹੀਂ ਸੀ, ਦੀਦੀ ਗਏ ਸੀਗੇ ਪੇਕੀ, ਇਹਨਾਂ ਦੀ ਮੰਮੀ ਬਿਮਾਰ ਸੀ, ਤੇ ਮੇਰੇ ਹਸਬੈਂਡ ਵੀ ਹੈ ਨਹੀਂ ਸੀਗੇ, ਉਹ ਵੀ ਬਾਹਰ ਗਏ ਹੋਏ ਸੀਗੇ ਹੈ ਨਾ ਐਕਸਰਸਾਈਜ਼ ਵਗੈਰਾ ਕਰਨ ਵਾਸਤੇ। ਤੇ ਇੱਥੇ ਅਸੀਂ ਫਿਰ ਦੇਖਣ ਲੱਗ ਪਏ ਸੀਗੇ ਤੇ ਅੱਛੀ ਲੱਗੀ ਸਾਨੂੰ ਹੈ ਨਾ, ਅਸੀਂ ਵਧਾਈਆਂ ਵਧਾਈਆਂ ਦੇ ਕੇ ਆ ਗਏ।
ਕਿਉਂਕਿ ਸਾਡੀ ਗਲੀ ਦੇ ਵਿੱਚ ਸਾਡੀ ਡੋਰ ਦੇ ਅੱਗੇ ਨਹੀਂ ਆਉਂਦੀ ਹੈਗੀ, ਸਾਨੂੰ ਥੋੜ੍ਹਾ ਜਿਹਾ ਅੱਗੇ ਫਰੰਟ 'ਤੇ ਜਾ ਕੇ ਮਤਲਬ ਜਾਣਾ ਪੈਂਦਾ ਰੋਡ 'ਤੇ, ਹੈ ਨਾ। ਥੋੜ੍ਹੀ ਜਿਹੀ ਦੂਰ ਸਾਡੀ ਗਲੀ ਥੋੜ੍ਹੀ ਜਿਹੀ ਜਗ੍ਹਾ ਰਹਿ ਜਾਂਦੀ ਆ, ਹੈ ਨਾ। ਇੱਥੇ ਅਸੀਂ ਉਹਨਾਂ ਨੂੰ ਚੜ੍ਹਾ ਚੜੂ ਕੇ ਆ ਗਏ ਸੀ ਅਤੇ ਸ਼ਾਮ ਦਾ ਟਾਈਮ ਸੀ ਅਤੇ ਮੈਂ ਕਰਦੀ ਸੀਗੀ ਇੱਥੇ ਯੂਨੀਫਾਰਮ ਪ੍ਰੈਸ। ਮੈਂ ਕਿਹਾ ਚਲੋ ਜੀ ਹੁਣ ਸਾਰਾ ਕੰਮ ਨਿਬੇੜ ਕੇ ਅਤੇ ਫਿਰ ਕਿਚਨ ਦਾ ਵੀ ਕਰਨਾ। ਇੱਕ ਤਾਂ ਲਾਈਟ ਦੀ ਬਹੁਤ ਦਿੱਕਤ ਹੋ ਜਾਂਦੀ ਆ, ਹੈ ਨਾ, ਵੀ ਕਣਕਾਂ ਪੱਕੀਆਂ ਕਰਕੇ ਵੀ ਕੋਈ ਹੈ ਨਾ ਹਾਦਸਾ ਨਾ ਹੋ ਜਾਵੇ, ਅਤੇ ਲਾਈਟ ਆ ਜਿਹੜੀ ਬੰਦ ਹੀ ਕੀਤੀ ਪਈ ਹੁੰਦੀ ਆ, ਹੈ ਨਾ, ਬੰਦ ਕਰਨੀ ਵੀ ਚਲੋ ਪੈਂਦੀ ਆ ਉਹਨਾਂ ਨੂੰ, ਹੈ ਨਾ। ਅਤੇ ਆਪਾਂ ਨੂੰ ਫਿਕਰ ਹੁੰਦਾ ਚਲੋ ਪਹਿਲਾਂ ਪਹਿਲਾਂ ਨਿਬੇੜ ਦਈਏ, ਕਈ ਵਾਰੀ ਸਵੇਰੇ ਜਲਦੀ ਬਹੁਤ ਲਾਈਟ ਚਲੀ ਜਾਂਦੀ ਹੈਗੀ ਆ, ਹੈ ਨਾ। ਲਓ ਜੀ, ਇੱਥੇ ਕਰਦੇ ਹੈਗੇ ਆ।